ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਜਥੇਬੰਦੀ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਤੇ ਜਿਵੇਂ ਪ੍ਰਦਰਸ਼ਨ ਕਰ ਰਹੀ ਹੈ, ਉਸੇ ਨੂੰ ਲੈ ਕੇ ਰੋਸ ਪ੍ਰਦਰਸ਼ਨ ਉਲੀਕਿਆ ਗਿਆ ਤੇ ਡੀਸੀ ਨੂੰ ਮੰਗ ਪੱਤਰ ਵੀ ਅੰਮ੍ਰਿਤਸਰ ਦੇ ਵਿੱਚ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਅੰਮ੍ਰਿਤਸਰ ਡੀਸੀ ਦਫ਼ਤਰ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਧਰਨਾ ਦਿੱਤਾ, ਜਿਸ ਤੋਂ ਬਾਅਦ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਵੇਗਾ। ਤਾਂ ਸਰਵਣ ਪੰਧੇਰ ਦਾ ਇਹ ਕਹਿਣਾ ਹੈ ਕਿ 28 ਜੁਲਾਈ ਨੂੰ ਅਸੀਂ ਚੰਡੀਗੜ੍ਹ ਜੋ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਸੀ, ਇਹਦਾ ਮਕਸਦ ਹੈ ਕਿ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਜੋ ਲੈਂਡ ਪੂਲਿੰਗ ਨੀਤੀ ਲੈ ਕੇ ਆਈ, ਉਸ ਨੂੰ ਤੁਰੰਤ ਵਾਪਸ ਲਿਆ ਜਾਵੇ। ਜਦ ਤੱਕ ਇਹ ਪੂਲਿੰਗ ਨੀਤੀ ਵਾਪਸ ਨਹੀਂ ਹੁੰਦੀ, ਤਦ ਤੱਕ ਇਸ ਦਾ ਵਿਰੋਧ ਵੀ ਜਾਰੀ ਰਹੇਗਾ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਪਾਲਿਸੀ ਦੇ ਨਾਲ ਪੰਜਾਬ ਦੇ ਵਿੱਚ 65,000 ਤੋਂ ਵੱਧ ਜ਼ਮੀਨ ਨੂੰ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਕੱਢਿਆ ਗਿਆ। ਹਾਲਾਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਸਿੱਧਾ ਸਿੱਧਾ ਕਿਸਾਨਾਂ ਦੇ ਨਾਲ ਧੱਕਾ ਹੈ ਤੇ ਇਸ ਦਾ ਉਹ ਪੂਰਨ ਤੌਰ ਤੇ ਬਾਈਕਾਟ ਕਰਦੇ ਨੇ।
ਧੰਨਵਾਦ ਹੈ ਮੇਰੇ ਵੱਲੋਂ। ਅੱਜ ਕਿਸਾਨ ਮਜ਼ਦੂਰ ਮੋਰਚੇ ਦੀਆਂ ਦਰਜਨਾਂ ਜਥੇਬੰਦੀਆਂ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਜ ਕੁਝ ਸਮੇਂ ਲਈ ਰੋਸ ਪ੍ਰੋਟੈਸਟ ਕਰਕੇ ਤੇ ਮੰਗ ਪੱਤਰ ਦੇਣਗੀਆਂ। ਔਰ ਇਹ 28 ਜੁਲਾਈ ਨੂੰ ਅਸੀਂ ਜਿਹੜਾ ਚੰਡੀਗੜ੍ਹ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਵਿੱਚ ਫੈਸਲਾ ਕੀਤਾ ਸੀਗਾ, ਇਹਦਾ ਮਕਸਦ ਹੈਗਾ ਵੀ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਆ, ਉਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਲੈ ਕੇ ਆਈ ਆ, ਇਹਨੂੰ ਤੁਰੰਤ ਵਾਪਸ ਲਿਆ ਜਾਵੇ। ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਇਹ ਲਗਭਗ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਖੇਤੀ ਕਾਨੂੰਨਾਂ ਵਰਗੀ ਆ। ਔਰ ਇਹ ਕਿ ਕਹਿ ਦਿੰਦੇ ਵੀ ਕਿਸਾਨਾਂ ਲਈ ਵੀ ਇਹ ਕਾਲੀ ਪਾਲਿਸੀ ਹੈਗੀ ਆ, ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ। ਲਗਭਗ ਪੰਜਾਬ ਦੇ ਅੰਦਰ 65,533 ਏਕੜ ਜ਼ਮੀਨ ਜਿਹੜਾ ਨੋਟੀਫਿਕੇਸ਼ਨ ਭਗਵੰਤ ਮਾਨ ਸਰਕਾਰ ਨੇ ਕੀਤਾ, ਉਹਦੇ ਵਿੱਚ ਇਹ ਜ਼ਮੀਨ ਆ ਰਹੀ ਹੈਗੀ ਆ। ਔਰ ਇਹਦੇ ਨਾਲ ਦੀ ਨਾਲ ਜੋ ਵੀ ਭਗਵੰਤ ਮਾਨ ਸਰਕਾਰ ਦਾਅਵੇ ਕਰ ਰਹੀ ਆ ਵੀ ਇਹਦੇ ਵਿੱਚ ਕਿਸਾਨਾਂ ਦੀ ਆਪਣੀ ਮਰਜ਼ੀ ਹੋਊਗੀ, ਜਿੰਨਾ ਵੀ ਜ਼ਮੀਨਾਂ ਦਾ ਨੋਟੀਫਿਕੇਸ਼ਨ ਹੋ ਗਿਆ, ਉਹਨਾਂ ਵਿੱਚੋਂ ਕੋਈ ਵੀ ਕਿਸਾਨ ਨਾ ਤਾਂ ਆਪਦੀ ਜ਼ਮੀਨ ਵੇਚ ਸਕਦਾ, ਨਾ ਲੋਨ ਲੈ ਸਕਦਾ, ਕੁਝ ਵੀ ਨਹੀਂ ਕਰ ਸਕਦਾ ਜਿੰਨਾ ਚਿਰ ਉਹਦੇ ਵਿੱਚ ਜ਼ਮੀਨ ਆ ਗਈ ਆ। ਔਰ ਦੂਸਰੀ, ਔਰ ਕਿਸਾਨਾਂ ਵਿੱਚ ਸਾਡੀ ਗੱਲ ਵੀ ਚਲੀ ਗਈ ਆ ਵੀ ਜਿਹੜਾ ਨੋਟੀਫਿਕੇਸ਼ਨ ਹੋ ਗਿਆ, ਉਹਦੇ ਵਿੱਚ ਜੇ 4840 ਗਜ ਹੈਗੇ ਇੱਕ ਕਿੱਲੇ ਦੇ ਵਿੱਚ, ਉਹਦੇ ਵਿੱਚੋਂ 1200 ਗਜ ਕਿਸਾਨ ਨੂੰ ਵਾਪਸ ਕਰਨੀ ਆ, 1000 ਗਜ ਉਹ ਕਹਿੰਦੇ ਆ ਵੀ ਤੁਹਾਡੀ ਰਿਹਾਇਸ਼ ਵਾਸਤੇ ਤੇ 200 ਗਜ ਤੁਹਾਨੂੰ ਦੁਕਾਨ ਵਾਸਤੇ। ਇਹਦਾ ਮਤਲਬ 75% ਜ਼ਮੀਨ ਵੈਸੇ ਹੀ ਜਿਹੜਾ ਕਲੋਨੀ ਦੀ ਉਸਾਰੀ ਕਰੂਗਾ, ਉਹਨੂੰ ਵੈਸੇ ਚਲੀ ਗਈ। ਯਾਨੀ ਸਿੱਧੀ ਜਿਹੀ ਗੱਲ ਹੈ, 4 ਕਿੱਲੇ ਜੇ ਉਹਦੇ ਵਿੱਚ ਆਉਂਦੀ ਆ ਤੇ ਸਾਨੂੰ 1 ਕਿੱਲਾ ਵਾਪਸ ਆਉਣਾ ਹੈਗਾ।
ਇਹ ਧੋਖਾ ਸਰਾਸਰ। ਔਰ ਦੂਸਰਾ, 3 ਸਾਲਾਂ ਲਈ ਇਕੱਲਾ ਠੇਕਾ ਮਿਲਣਾ ਹੈਗਾ ਵਾ, ਉਹ ਜੇ ਅਗਲੇ 20-25 ਸਾਲ ਜ਼ਮੀਨ ਡਿਵੈਲਪ ਨਹੀਂ ਹੁੰਦੀ ਤਾਂ ਕਿਸਾਨ ਦਾ ਪਰਿਵਾਰ ਕੀ ਆਪਣਾ ਟੱਬਰ ਲੈ ਕੇ ਆਪਣੀਆਂ ਜ਼ਮੀਨਾਂ ਵਿੱਚ ਬਣੀਆਂ ਸੜਕਾਂ ਜਾਂ ਸੀਵਰੇਜ ਜਾਂ ਲਾਈਟਾਂ ਲੱਗੀਆਂ ਨੂੰ ਦੇਖ ਕੇ ਗੁਜ਼ਾਰਾ ਕਰ ਲਿਆ ਕਰੂਗਾ? ਇਹਦੇ ਬਾਰੇ ਭਗਵੰਤ ਮਾਨ ਜੀ ਕੁਝ ਨਹੀਂ ਬੋਲਦੇ ਹੈਗੇ। ਔਰ ਜਿਹੜੀ ਮੀਟਿੰਗ ਚੰਡੀਗੜ੍ਹ ਸੱਦੀ ਸੀ ਮੁੰਡੀਆ ਸਾਹਿਬ ਨੇ, ਜਿਹਦੇ 'ਚ ਦਾਅਵਾ ਕੀਤਾ ਸੀ ਵੀ 164 ਪਿੰਡਾਂ ਦੇ ਕਿਸਾਨ ਆ ਗਏ, ਬੰਦੇ ਸਾਡੇ ਉੱਥੇ ਗਏ ਸੀਗੇ, ਸਿਰਫ 40-42 ਕਿਸਾਨ ਸੀਗਾ। ਇੱਕ ਅਦਲੀਵਾਲ ਦਾ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਜਿਹੜਾ ਮਤਾ ਲਿਖ ਕੇ ਗਿਆ ਸੀਗਾ ਉੱਥੇ, ਜਿਹੜਾ ਕਹਿੰਦਾ ਸੀ ਵੀ ਅਸੀਂ ਇਹਦਾ ਵਿਰੋਧ ਕਰਨਾ ਹੈ, ਉਹਨੂੰ ਵੀ ਧੱਕੇ ਮਾਰ ਕੇ ਹਾਲ ਚੋਂ ਬਾਹਰ ਕੱਢ ਦਿੱਤਾ ਗਿਆ। ਮਨਜੀਤ ਰਾਏ, ਜਿਹਦੀ ਖੁਦ ਜ਼ਮੀਨ ਆਈ ਹੋਈ ਆ, ਉਹਨਾਂ ਨੂੰ ਵੀ ਉਹ ਹੁਸ਼ਿਆਰਪੁਰ ਦੇ ਬਾਈਕਾਟ ਕਰਕੇ ਆ ਗਏ ਜਦੋਂ ਗੱਲ ਨਾ ਸੁਣੀ ਗਈ ਤਾਂ। ਔਰ ਇਹ ਧੱਕਾ ਇਹ ਕੀਤਾ ਗਿਆ ਵੀ ਕਿਸਾਨਾਂ ਨੂੰ ਕਿਹਾ ਗਿਆ ਵੀ ਕਿਹੜੇ ਕਿਹੜੇ ਕਿਸਾਨ ਸਵਾਲ ਕਰਨਾ ਚਾਹੁੰਦੇ ਆ, ਕਿਸਾਨਾਂ ਨੇ ਬਾਹਾਂ ਖੜੀਆਂ ਕਰ ਦਿੱਤੀਆਂ, ਉਹਦੀ ਫੋਟੋ ਮੀਡੀਆ 'ਚ ਵਾਇਰਲ ਕਰ ਦਿੱਤੀ ਵੀ ਕਿਸਾਨ ਸਾਡੇ ਨਾਲ ਸਹਿਮਤ ਹੈਗੇ ਆ। ਹੁਣ ਮੈਨੂੰ ਲੱਗਦਾ ਪੰਜਾਬ